ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਣਾ ਲੱਗ ਕੇ ਆ ਗਿਆ ਸੀਗਾ ਹਿੱਸਾ ਪਾਵਰ ਸਟੀਅਰਿੰਗ ਵਾਲਾ, ਤੇ ਇਹਦੇ ਦਿਖਾਉਂਦੇ ਆ ਤੁਹਾਨੂੰ ਕੀ ਕੀ ਕਰਿਆ। ਦੇਖੋ ਵੀਰੇ, ਨੰਬਰ ਪਹਿਲੇ ਤੇ ਤਾਂ ਇਹਦੇ ਰਿਮ ਚੇਂਜ ਕਰਿਆ ਹਨਾ, ਕਿ ਉਹਦੇ ਰਿਮ ਦੂਜੇ ਸੀਗੇ, ਰਿਮ ਚੇਂਜ ਕਰੇ, ਤੇ ਜਿਹੜੇ ਇਹਦੇ ਰਿਮ ਸੀ ਉਹ ਆਪਾਂ ਵਿੱਚ ਦੇ ਤੇ ਨਾਲ ਹਨਾ। ਤੇ ਟਾਇਰ ਵੀ ਆਪਾਂ ਇਹਦੇ ਨਵੇਂ ਪਾਤੇ, ਵੱਡੇ ਪਾਤੇ ਟਾਇਰ, ਸਾਈਜ਼ ਉਹੀ ਆ ਸੱਤ ਪੰਜ ਪੰਜਾਹ ਸੋਲਾਂ ਦਾ, ਤੇ ਇਹ ਪਾਤੇ ਸੀ ਉਹ ਸਿੰਗਲ ਗੁੱਡੀ ਵਾਲੇ, ਸੋਹਣਾ ਲੱਗਣ ਲੱਗ ਗਿਆ ਨਾ। ਰਿਮ ਨੂੰ ਰੰਗ ਜਿਹਾ ਹੋਇਆ ਹੋਇਆ, ਕੋਈ ਨਹੀਂ ਇਹ ਲੈ ਜਾਣਾ, ਉਹ ਰਿਮ ਓਰੀਜਨਲ ਸੀਗੇ ਫਾਰਮਟਰੈਕ ਸੱਠ ਪਚਵੰਜਾ ਦੇ। ਤੇ ਫਿਰ ਨੰਬਰ ਦੋ ਤੇ ਵੀਰੇ ਆਪਾਂ ਹਿੱਸਾ ਲੈ ਕੇ ਆਏ ਸੀ ਹਨਾ, ਹਿੱਸਾ ਮੂਹਰਲਾ ਹਿੱਸਾ ਸੀਗਾ ਤੇ ਚੁੱਲ੍ਹਾ ਸੀਗਾ ਹਨਾ, ਚੁੱਲ੍ਹਾ ਤੇ ਕੰਪਲੀਟ ਸਾਰਾ ਕੁਝ ਲੈ ਕੇ ਆਏ ਸੀ, ਜਿਹਦੇ ਵਿੱਚੋਂ ਆਪਾਂ ਜੈਕ ਨਹੀਂ ਲਾਇਆ ਇਹਨਾਂ ਦਾ, ਜਿਹੜਾ ਨਾਲ ਲਿਆਏ ਸੀ ਨਾ ਜੈਕ, ਉਹ ਆਪਾਂ ਉਹਨਾਂ ਨੂੰ ਵਾਪਸ ਕਰਤਾ, ਆਪਾਂ ਆਪਦਾ ਓਰੀਜਨਲ ਜੈਕ ਲੈ ਕੇ ਲਾਇਆ। ਇਹ ਜੈਕ ਆਇਆ ਨੌ ਹਜ਼ਾਰ ਰੁਪਏ ਦਾ, ਉਥੋਂ ਸ਼ੇਰੇ ਪੰਜਾਬ ਵਾਲਿਆਂ ਦਾ ਲਿਆ ਸੀਗਾ ਜੈਕ, ਜੈਕ ਆਇਆ ਨੌ ਹਜ਼ਾਰ ਰੁਪਏ ਦਾ ਹਨਾ। ਤੇ ਨੰਬਰ ਦੋ ਤੇ ਆਪਦੇ ਕੋਲੋਂ ਕੀ ਕੀ ਲਿਆ ਮੈਂ ਤੁਹਾਨੂੰ ਉਹ ਦੱਸਦਾ ਵੀ ਆਪਦੇ ਕੋਲੋਂ ਆਪਾਂ ਹੋਰ ਕੀ ਕੀ ਲਿਆ। ਉਹਨੇ ਉਹਨਾਂ ਉਹਨਾਂ ਨੇ ਆਪਣੇ ਰੁਪਈਏ ਘਟਾ ਦੇਣੇ ਆ। ਤੇ ਜਿਹੜਾ ਆਪਾਂ ਸਮਾਨ ਲਿਆ ਵਾ ਹਨਾ, ਤੇ ਫਿਰ ਵੀਰੇ ਇਹਦੀ ਟੈਂਕੀ ਨਵੇਂ ਮਾਡਲ ਦੀ ਲੱਗੀ ਆ, ਜਿਹੜੀ ਇਹਦੀ ਟੈਂਕੀ ਆ ਨਾ, ਟੈਂਕੀ ਵੀ ਚੇਂਜ ਹੋਣੀ ਸੀ। ਟੈਂਕੀ ਤਾਂ ਚੇਂਜ ਹੋਣੀ ਸੀ ਕਿਉਂਕਿ ਜਿਹੜਾ ਇਹਦੇ ਹਿੱਸਾ ਉਹ ਫਿੱਟ ਹੋਣਾ ਸੀਗਾ ਆਰਬੀ ਡੋਲ ਜਿੱਥੇ ਪਾਵਰ ਸਟੀਅਰਿੰਗ ਵਾਲਾ ਵਾ, ਉਹ ਟੈਂਕੀ ਦੇ ਐਡਜਸਟਮੈਂਟ ਨਾਲ ਹੁੰਦੀ ਆ ਨਾ। ਤੇ ਆਹ ਦੇਖੋ ਸਾਰਾ ਹਿੱਸਾ ਇੱਥੇ ਤੱਕ ਚੇਂਜ ਹੋ ਗਿਆ। ਤੇ ਫਿਰ ਆਹ ਸਟੀਅਰਿੰਗ ਵੀਲ ਵੀ ਚੇਂਜ ਕਰਿਆ ਵਾ ਆਪਾਂ। ਤੇ ਤੇ ਫਿਰ ਆ ਇੱਥੋਂ ਟਾਈ ਰਾਡ ਰਹਿ ਗਿਆ ਤੇ ਆਹ ਪੈਪ ਆ ਗਈ ਹਨਾ। ਤੇ ਫਿਰ ਵੀਰੇ ਇਹਦਾ ਇੱਕ ਆਹ ਵੀ ਚੇਂਜ ਕਰਿਆ, ਆਹ ਏਅਰ ਕਲੀਨਰ ਨੂੰ ਜਿਹੜਾ ਜਾਂਦਾ ਵਾ, ਇਹ ਤਾਂ ਚੇਂਜ ਹੋਇਆ ਵਾ ਕਿਉਂਕਿ ਜਿਹੜੀ ਇਹਦੀ ਪੱਤੀ ਆ, ਆਹ ਪੱਤੀ ਆ ਆ ਬੋਤਲ ਲੱਗਣੀ ਸੀ, ਉਹ ਇਹਦੇ ਨਾਲ ਫਿੱਟਡ ਆਉਂਦੀ ਆ ਇਹਦੇ ਉੱਤੇ। ਆਹ ਦੇਖੋ ਤੁਹਾਨੂੰ ਦਿਖਾ ਦੇਣਾ, ਆਹ ਦੇ ਆਹ ਲੱਗਦਾ ਨਾ। ਤੇ ਕਿਉਂਕਿ ਸਾਡਾ ਸਾਡੇ ਬਾਪੂ ਜੀ ਦਾ ਸੁਭਾਅ ਇਹੋ ਜਿਹਾ ਵੀ ਜਿਹੜਾ ਕੰਮ ਜੇ ਕਰਨਾ ਤਾਂ ਓਰੀਜਨਲ ਕਰਨਾ, ਤੇ ਕਰਨਾ ਵੀ ਜ਼ੀਰੋ ਜ਼ੀਰੋ ਆ, ਵੀ ਇਉਂ ਨਾ ਹੋਵੇ ਵੀ ਕੋਈ ਜੁਗਾੜ ਕੰਮ ਨਹੀਂ ਕਰਿਆ, ਕੋਈ ਵੀ ਜੁਗਾੜ ਨਹੀਂ ਕਰਿਆ। ਜਿਹੜੀ ਪੈਪ ਜਿੱਥੇ ਜਿਵੇਂ ਆਉਣੀ ਸੀ ਸਾਰਾ ਕੁਝ ਉਵੇਂ ਹੀ ਕਰਿਆ। ਆਹ ਪੈਪਾਂ ਦੇ ਲੋ, ਪੈਪਾਂ ਸਾਰੀਆਂ ਓਰੀਜਨਲ ਲੈ ਕੇ ਆਉਂਦੀਆਂ। ਤੇ ਜਿਹੜਾ ਕੋਈ ਵੀ ਸਮਾਨ ਨਹੀਂ ਮਿਲਿਆ ਉਹ ਆਹ ਇਹ ਵੀ ਏਜੰਸੀ ਚੋਂ ਲੈ ਕੇ ਆਂਦਾ ਪੰਤਾਲੀ ਸੌ ਰੁਪਏ ਦਾ। ਨਹੀਂ ਇਹਦੀ ਕੋਈ ਜ਼ਰੂਰਤ ਵੀ ਨਹੀਂ ਸੀ, ਜੇ ਨਾ ਵੀ ਲਾਉਂਦੇ ਆ ਪੱਤੀ ਬਣਾ ਕੇ ਵੀ ਲੱਗ ਸਕਦਾ ਸੀ ਸਰ, ਪਰ ਆਪਣਾ ਬਾਪੂ ਕਹਿੰਦਾ ਕਿ ਨਹੀਂ ਜੀ ਆਪਾਂ ਇਹ ਤੋਂ ਬਿਨਾਂ ਨਹੀਂ ਲਾਉਣਾ, ਜਿਹੜੀ ਚੀਜ਼ ਹੈਗੀ ਆ ਉਵੇਂ ਨਾਲ ਹੀ ਲਾਉਣੀ ਆ। ਤੇ ਫਿਰ ਇਹ ਨਵਾਂ ਲਿਆਂਦਾ, ਪੁਰਾਣਾ ਖੋਲਿਆ ਪਿਆ ਵਾ ਹਨਾ ਏਅਰ ਕਲੀਨਰ ਵਾਲਾ, ਕਿਉਂਕਿ ਪੱਤੀ ਇਹਨੂੰ ਲੱਗਣੀ ਆ ਇਹ ਟੈਂਕੀ ਦੀ ਹਨਾ। ਤੇ ਨੰਬਰ ਦੋ ਤੇ ਫਿਰ ਵੀਰੇ ਆਪਾਂ ਇਹਦੀਆਂ ਹੱਬਾਂ ਵੀ ਓਰੀਜਨਲ ਕੰਪਨੀ ਚੋਂ ਲਿਆ ਕੇ ਪਾਈਆਂ।
ਜਿਹੜੀਆਂ ਉਹਨਾਂ ਨੇ ਹੱਬਾਂ ਦਿੱਤੀਆਂ ਸੀ, ਉਹ ਆਪਾਂ ਨੂੰ ਹੱਬਾਂ ਪਸੰਦ ਨਹੀਂ ਆਈਆਂ, ਕਿਉਂਕਿ ਉਹ ਕਹਿ ਦਿੰਦੇ ਆ ਵੀ ਓਰੀਜਨਲ ਆ ਤੇ ਪਰ ਉਹ ਦੇਸੀ ਸੀਗੀਆਂ, ਰੰਗ ਨਹੀਂ ਸੀ ਕਰਿਆ, ਉਹ ਦੇਸੀ ਸੀਗੀਆਂ ਹਨਾ ਹੱਬਾਂ, ਪਰ ਉਹ ਆਪਾਂ ਫਿਰ ਪਾਈਆਂ ਹੀ ਨਹੀਂ ਹੈਗੀਆਂ। ਉਹ ਆਪਾਂ ਜਵਾਬ ਦੇਤਾ ਸੀ ਵੀ ਅਸੀਂ ਨਹੀਂ ਲੈਣੀਆਂ। ਉਹ ਹੱਬਾਂ ਦੇ ਆਪਣੇ ਉਹਨਾਂ ਨੇ ਪੈਸੇ ਕੱਟਤੇ ਸੀਗੇ ਹਨਾ। ਤੇ ਫਿਰ ਆਹ ਚਿੜੀ ਤਾਂ ਉਹਨਾਂ ਨੇ ਨਾਲ ਚਲੋ ਉਦਣ ਦੇਤੀ ਸੀਗੀ, ਤੇ ਆਹ ਤਾਂ ਸਾਰਾ ਸਟੀਅਰਿੰਗ ਦੇ ਨਾਲ ਹੀ ਹੋ ਗਿਆ ਨਾ। ਆਹ ਜੈਕ ਤੇ ਆਪਾਂ ਨਵੇਂ ਲੈ ਆਏ ਸੀਗੇ, ਇਹ ਸਾਰਾ ਨੌ ਹਜ਼ਾਰ ਰੁਪਏ ਦਾ ਜੈਕ ਆਇਆ ਸੀਗਾ, ਤੇ ਇਹਦਾ ਹੱਬ ਆਪਾਂ ਨਵੀਆਂ ਪਾਤੀਆਂ। ਆਹ ਰਿਮ ਸੋਹਣਾ ਵਾ, ਸਾਫ਼ ਆ, ਧੋਣ ਵਾਲਾ ਟਰੈਕਟਰ ਹਨਾ ਹੁਣ। ਤੇ ਆਹ ਫਿਲਟਰ ਵੀ ਨਾਲ ਆ ਗਿਆ ਸੀਗਾ, ਤੇ ਆਹ ਪੈਪਾਂ, ਫਿਲਟਰ, ਸਾਰਾ ਕੁਝ, ਸਾਰੀਆਂ ਪੈਪਾਂ, ਆਹ ਵੀ ਪੈਪਾਂ ਨਾਲ ਆਈਆਂ ਹਨਾ, ਸਾਰਾ ਕੁਝ ਨਾਲ ਆ ਗਿਆ ਸੀ। ਇਹ ਤੇ ਰੰਗ ਜਿਹਾ ਮਾਰਤਾ। ਤੇ ਵੀਰੇ ਇਹਦੇ ਆਪਾਂ ਫਿਲ ਆਹ ਪੰਪ ਵੀ ਦੋਨੇ ਨਵੇਂ ਲਾਤੇ, ਪੁਰਾਣੇ ਉਹਨਾਂ ਨੂੰ ਵਾਪਸ ਕਰ ਦੇਣੇ ਆ, ਉਹਨਾਂ ਨੇ ਆਪਣੇ ਪੈਸੇ ਘਟਾ ਦੇਣੇ ਆ। ਤੇ ਆਹ ਦੋਨੇ ਪੰਪ ਨਵੇਂ ਲਾਤੇ, ਕਿਉਂਕਿ ਮਾੜਾ ਜਿਹਾ ਫਰਕ ਸੀਗਾ ਲੈਫਟ ਵਾਲੇ ਦੇ ਵਿੱਚ, ਤੇ ਆਪਾਂ ਕੰਮ ਕੱਢਿਆ ਤੇ ਆਪਾਂ ਨਵੇਂ ਲਾਤੇ। ਤੇ ਹੁਣ ਇਹ ਤੇ ਜਾਣੀ ਕਿ ਟੋਟਲ ਖਰਚਾ ਵੀਰੇ ਆਪਣਾ ਇਹ ਪੰਤਾਲੀ ਹਜ਼ਾਰ ਦਾ ਹਿੱਸਾ ਆਇਆ ਸੀਗਾ, ਸਮਾਨ ਜਿਹੜਾ ਉਦਣ ਲੈ ਕੇ ਆਏ ਸੀ ਨਾ ਪੰਤਾਲੀ ਹਜ਼ਾਰ ਦੇ ਵਿੱਚ ਆ ਨੌ, ਚਲੋ ਆਪਾਂ ਜੈਕ ਵਾਪਸ ਕਰ ਦੇਣਾ, ਉਹਨਾਂ ਦੀਆਂ ਹੱਬਾਂ ਵਾਪਸ ਕਰ ਦੇਣੀਆਂ ਹਨਾ। ਨੌ ਹਜ਼ਾਰ ਦਾ ਆਪਣਾ ਜੈਕ ਆਇਆ, ਉਹਨਾਂ ਨੇ ਪੰਜ ਹਜ਼ਾਰ ਦਾ ਜੈਕ ਆਪਣਾ ਵਾਪਸ ਲੈ ਲਿਆ, ਤੇ ਹੱਬਾਂ ਵੀ ਉਹਨਾਂ ਨੇ ਵਾਪਸ ਲੈ ਲਈਆਂ ਹਨਾ, ਤੇ ਪੰਪ ਵੀ ਉਹਨਾਂ ਨੂੰ ਦੇ ਦੇਣੇ ਆ, ਪੰਪ ਦੇ ਵੀ ਰੁਪਈਏ ਸੀਗੇ। ਤੇ ਉਹਨਾਂ ਤੋਂ ਜਿਹੜਾ ਆਪਾਂ ਆਹ ਏਅਰ ਕਲੀਨਰ ਵਾਲਾ ਲੈ ਕੇ ਆਂਦਾ ਵਾ, ਉਹ ਵੀ ਉਹਨਾਂ ਨੇ ਆਪਣੇ ਤੋਂ ਵਾਪਸ ਲੈ ਲਿਆ। ਉਹਨਾਂ ਦੇ ਪੈਸੇ ਕਹਿੰਦੇ ਸੀ ਅਸੀਂ ਦੇ ਦਾਂਗੇ ਪੈਸੇ, ਪੈਸੇ ਵੀ ਜਿੰਨੇ ਦਾ ਆਇਆ, ਕਿਉਂਕਿ ਆਪਾਂ ਉਹਨਾਂ ਨੂੰ ਕਿਹਾ ਸੀ ਵੀ ਸਾਨੂੰ ਇੰਜਣ ਨਾਲੋਂ ਖੋਲ੍ਹ ਕੇ ਦੇ ਦਿਓ। ਉਹ ਇੰਜਣ ਤੇ ਲੱਗਿਆ ਹੋਇਆ ਸੀ ਜਿਹਦੇ ਆਪਾਂ ਆਹ ਪਾਵਰ ਸਟੀਅਰਿੰਗ ਲੈ ਕੇ ਆਏ ਹਾਂ। ਤੇ ਬਾਕੀ ਤਾਂ ਸਾਰਾ ਕੁਝ ਉਹੀ ਆ, ਪਰ ਟਰੈਕਟਰ ਦਾ ਚਲਾਵਾ ਬਹੁਤ ਸੋਹਣਾ ਹੋ ਗਿਆ ਤੇ ਬਹੁਤ ਸੋਹਣਾ ਚੱਲਣ ਲੱਗ ਗਿਆ ਟਰੈਕਟਰ, ਤੇ ਨਵੇਂ ਵਾਂਗੂ ਹੋ ਗਿਆ। ਇਹ ਟਰੈਕਟਰ ਦੀ ਚਲਾਈ ਬਹੁਤ ਸੋਹਣੀ ਆ ਪਹਿਲਾਂ ਤੋਂ ਹੀ ਹਨਾ, ਤੇ ਸਾਰਾ ਓਰੀਜਨਲ ਆ ਵੀਰੇ ਟਰੈਕਟਰ, ਕਿਤੇ ਕੋਈ ਵੀ ਰੰਗ ਰੁੰਗ ਨਹੀਂ ਮਾਰਿਆ, ਰੰਗ ਬਸ ਇਕੱਲਾ ਇਹਦੇ ਤੇ ਮਾਰਿਆ ਜਿਹੜਾ ਤੁਹਾਨੂੰ ਦਿਖਾਇਆ। ਤੇ ਹੁਣ ਇਹਦੇ ਆ ਸਟਿੱਕਰ ਸਟੁੱਕਰ ਵੀ ਸਾਰੇ ਨਵੇਂ ਲਿਆ ਕੇ ਆਪਾਂ ਨਾ ਏਜੰਸੀ ਚੋਂ ਮੰਗਾ ਦੇਣੇ ਆ ਆਰਡਰ ਤੇ, ਤੇ ਇਹ ਲਵਾ ਦੇਣੇ ਆ ਸਾਰੇ ਸਟਿੱਕਰ ਨਵੇਂ ਮੰਗਾ ਲਾਂਗੇ, ਤੇ ਸਟਿੱਕਰ ਵੀ ਨਵੇਂ ਮੰਗਾਉਣੇ ਆ। ਹੋਰ ਵੀ ਜਿਹੜਾ ਕੋਈ ਇਹਦਾ ਕੰਮ ਹੈਗਾ ਇਹਨੂੰ ਪੂਰਾ ਓਕੇ ਕਰਾ ਦੇਣਾ, ਫਿਰ ਇਹ ਤੂੜੀ ਵਾਲੀ ਤੇ ਇਹੀ ਚਲਾਵਾਂਗੇ ਇਹਨੂੰ ਹੀ ਹਨਾ। ਤੇ ਇਹ ਚੌਦਾਂ ਦੇ ਟਾਇਰਾਂ ਦੇ ਵਿੱਚ ਆ ਵੀਰੇ ਆਪਣਾ, ਚੌਦਾਂ ਦੇ ਟਾਇਰਾਂ 'ਚ ਹੀ ਆਇਆ ਸੀ, ਚੌਦਾਂ ਚੌਦਾਂ ਦੇ ਟਾਇਰਾਂ ਦੇ ਵਿੱਚ ਆ ਆਪਣਾ ਇਹ ਟਰੈਕਟਰ। ਤੇ ਬਾਕੀ ਖੜਾਵਾ ਦੇਖ ਲਓ ਟਰੈਕਟਰ ਦਾ, ਬਹੁਤ ਸੋਹਣਾ ਹੋ ਗਿਆ, ਬਹੁਤ ਵਧੀਆ ਚੱਲਣ ਲੱਗ ਗਿਆ ਟਰੈਕਟਰ, ਤੇ ਐਨ ਪੂਰੀ ਕੈਮ ਚੀਜ਼ ਬਣ ਗਈ ਇਹਦੀ ਪੂਰੀ। ਤੇ ਮੂਹਰੋਂ ਵੀ ਸੋਹਣਾ ਹੋ ਗਿਆ, ਟਾਈ ਟੂਈ ਰਾਡ ਜੇ ਨਿਕਲ ਗਏ ਆ, ਟਾਇਰ ਜਚਣ ਲੱਗ ਗਏ ਹਨਾ, ਤੇ ਬਹੁਤ ਸੋਹਣਾ ਚੱਲਦਾ ਟਰੈਕਟਰ। ਹੁਣ ਐਵੇਂ ਹੀ ਦੇਖਾਂਗੇ, ਹੁਣ ਤਾਂ ਗਾਹਾਂ ਫੇਰ ਕਰਵਾ ਦਾਂਗੇ ਜਦੋਂ ਭਰਾ ਝੋਨਾ ਝੋਨਾ ਲਾ ਕੇ ਵਿਹਲੇ ਹੋਏ, ਉਹ ਦੂਜੇ ਦਾ ਵੀ ਕਰਵਾ ਹੀ ਦੇਣਾ, ਕਿਉਂਕਿ ਪਾਵਰ ਸਟੀਅਰਿੰਗ ਕਰਾਉਣ ਨਾਲ ਟਰੈਕਟਰ ਤੇ ਚਲਾਉਣ ਦੀ ਰੌਣਕ ਹੀ ਬਦਲ ਗਈ। ਟਰੈਕਟਰ ਦੇ ਉੱਤੇ ਬੈਠਿਆਂ ਦਾ ਰੋਹਬ ਹੀ ਬਦਲ ਗਿਆ। ਟਰੈਕਟਰ ਦੇ ਉੱਤੇ ਬਹਿਣਾ ਸਵਾਦ ਹੀ ਵੱਖਰਾ ਹੋ ਗਿਆ। ਅੱਗੇ ਟਾਈ ਰਾਡ ਜੇ ਦਿਖੀ ਜਾਂਦੇ ਹੁੰਦੇ ਸੀ, ਦੇਖੋ ਹੁਣ ਦੇਖੋ ਵੀ ਐਨ ਪੂਰਾ ਵਧੀਆ ਹੋ ਗਿਆ ਟਰੈਕਟਰ, ਸੋਹਣਾ ਚੱਲਣ ਲੱਗ ਗਿਆ। ਆਹ ਸਟੀਅਰਿੰਗ ਵੀਲ ਵੀ ਆਪਾਂ ਚੇਂਜ ਕਰਤਾ ਤੇ ਲਾਈਟਾਂ ਲੂਟਾਂ ਸਾਰੇ ਮੀਟਰ ਮੂਟਰ ਚਾਲੂ ਕਰਵਾ ਲਿਆ, ਕਿਉਂਕਿ ਸਾਰਾ ਕੁਝ ਖੋਲ੍ਹਣਾ ਪਿਆ ਸੀ ਇਹਦਾ। ਤੇ ਸਭ ਕੁਝ ਕੱਲੀ ਕੱਲੀ ਚੀਜ਼ ਵੀਰੇ ਓਰੀਜਨਲ ਆ, ਕੋਈ ਵੀ ਚੀਜ਼ ਦੇਸੀ ਲੈ ਕੇ ਨਹੀਂ ਪਾਈ ਆਪਾਂ। ਇੱਕ ਨਟ ਤੱਕ ਵੀ ਦੇਸੀ ਲੈ ਕੇ ਨਹੀਂ ਪਾਇਆ ਹੋਇਆ ਵੀ ਕੋਈ ਨਟ ਵੀ ਦੇਸੀ ਪਾਇਆ, ਸਾਰਾ ਜੋ ਆਇਆ ਕੰਪਨੀ ਵਾਂਗੂ ਆ। ਤੇ ਕੋਈ ਵੀ ਵੀਰ ਚਲਾ ਕੇ ਦੇਖਣਾ ਚਾਹੁੰਦਾ, ਆ ਕੇ ਦੇਖ ਸਕਦਾ ਕਿ ਕਿੰਨਾ ਸਵਾਦ ਆ ਓਰੀਜਨਲ ਚੀਜ਼ ਦਾ। ਤੇ ਜਿਹੜਾ ਜਗਾੜੂ ਕੰਮ ਕਰਨਾ ਉਹਦਾ ਸਵਾਦ ਤੇ ਓਰੀਜਨਲ ਚੀਜ਼ ਦਾ ਸਵਾਦ, ਫਰਕ ਹੀ ਵੱਖਰਾ ਵਾ। ਤੇ ਆਪਾਂ ਆਹ ਜੌਂਡੀਅਰ ਦੇ ਵੀ ਟਾਇਰ ਪਵਾਤੇ ਸੀਗੇ, ਤੇ ਦੇਖੋ ਇਹਦੇ ਵੀ ਟਾਇਰ ਮੂਹਰਲੇ ਟੌਰੀ ਲੱਗਦੇ ਆ, ਇਹਦੇ ਵੀ ਇਹਦੇ ਹੈਗੇ ਸੱਤ ਪੰਜਾਹ ਵੀਹ ਦੇ ਟਾਇਰ ਮੂਹਰੇ, ਇਹਦੇ ਵੀ ਸੋਹਣੇ ਲੱਗਦੇ ਆ ਟਾਇਰ। ਅੱਜ ਇਹਦੀ ਵੀ ਗਰੀਸ ਗਰੂਸ ਕਰਾਇਆ ਵਾ ਮੂਹਰੇ ਸਪਿੰਡਲਾਂ ਨੂੰ, ਕਿਉਂਕਿ ਇਹ ਨਾ ਉਦੋਂ ਕੱਦੂ 'ਚ ਤਾਂ ਥੋੜ੍ਹਾ ਜਿਹਾ ਵੜਿਆ ਸੀਗਾ ਤੇ ਪਰ ਮੈਨੂੰ ਲੱਗਿਆ ਸੀਗਾ ਕਿ ਇਹਨੂੰ ਗਰੀਸ ਨਹੀਂ ਕਰਾਇਆ, ਤਾਂ ਅੱਜ ਇਹਨੂੰ ਗਰੀਸ ਕਰਾਤਾ। ਤੇ ਸੱਠ ਪਚਵੰਜਾ ਦਾ ਮਗਲੈਲ ਬਦਲੀ ਕਰਵਾਤਾ ਆਪਾਂ, ਉਹ ਸੱਠ ਪਚਵੰਜਾ ਦਾ ਉਹਦੇ ਮਗਲੈਲ ਦੇ ਘੰਟੇ ਪੂਰੇ ਹੋ ਗਏ ਪੰਜ ਸੌ, ਇਹਦੀ ਪੰਜ ਸੌ ਤੇ ਸਰਵਿਸ ਹੁੰਦੀ ਆ ਸੱਠ ਪਚਵੰਜਾ ਦੀ, ਹਨਾ। ਤੇ ਇਹਦੇ ਘੰਟੇ ਪੂਰੇ ਹੋ ਗਏ ਸੀਗੇ ਤੇ ਇਹ ਧੋਤਾ ਨਹੀਂ ਹੈਗਾ ਸਮਾਰ ਕੇ ਆਪਣੇ, ਇਹਨੂੰ ਹੁਣ ਧੋਵਾਂਗੇ ਕੱਲ੍ਹ ਨੂੰ ਸਮਾਰ ਕੇ। ਤੇ ਬਾਕੀ ਹੁਣ ਦੇਖਦੇ ਹਾਂ ਜੇ ਇਹਦੇ ਵੇਟ ਸਹੀ ਕਰਕੇ ਕੱਸਣੇ ਆ, ਵੇਟਾਂ ਦੇ ਵਿੱਚ ਕੱਲ੍ਹ ਨੂੰ ਰਬੜ ਰੁਬੜ ਪਾ ਕੇ ਇਹਨੂੰ ਲੋਟ ਕਰਨੇ ਆ। ਇੱਕ ਇਹਦੇ ਵੇਟ ਕਰਨੇ ਆ ਲੋਟ, ਇੱਕ ਟਰੈਕਟਰ ਦੇ ਹੋਰ ਖਰਾਬ ਆ ਵੇਟ ਵੀ ਜਿਹੜੇ ਖੜਕਾ ਕਰਦੇ ਆ, ਤੇ ਇਹਨਾਂ ਨੂੰ ਲੋਟ ਕਰਨਾ। ਇਹ ਆਪਣਾ ਪਹਿਲਾ ਟਰੈਕਟਰ ਆ ਜੌਂਡੀਅਰ, ਜਿਹਨੇ ਜੌਂਡੀਅਰ ਦਾ ਜਾਗ ਲਾਇਆ ਸੀਗਾ। ਆਹ ਮੈਂ ਬਹੁਤ ਟਾਈਮ ਪਹਿਲਾਂ ਲਿਖਾਇਆ ਸੀ, "Don't touch my John Deere." ਜਦੋਂ ਨਾ ਆਪਾਂ ਨਵਾਂ ਲਿਆ ਇਹ, ਜਾਣੀ ਕਿ ਚੱਲਦਾ ਲਿਆ ਸੀਗਾ, ਇਹ ਦੇਖ ਲਓ ਐਵੇਂ ਹੀ ਰਹਿੰਦਾ ਸੁੱਕੇ ਦਾ ਸੁੱਕਾ ਟਰੈਕਟਰ, ਕਿਤੇ ਕੋਈ ਲੀਕਿੰਗ ਨਹੀਂ, ਸ਼ੀਕਿੰਗ ਨਹੀਂ, ਐਨ ਐਵੇਂ ਹੀ ਰਹਿਣਾ ਇਹ। ਦੇਖ ਲਓ ਕਿੰਨਾ ਮਾਡਲ ਟਰੈਕਟਰ ਆ ਇਹ। ਇਹ ਦੂਜਾ ਮੀਟਰ ਲੱਗਿਆ ਹੋਇਆ ਇਹਦੇ ਤੇ, ਉਹਦੇ ਤੇ ਬਹੱਤਰ ਸੌ ਘੰਟਾ ਹੋ ਗਿਆ। ਪਹਿਲਾ ਮੀਟਰ ਖਰਾਬ ਹੋ ਗਿਆ ਸੀ ਦਸ ਹਜ਼ਾਰ ਘੰਟਾ ਚੱਲ ਕੇ, ਤੇ ਇਹਦੇ ਤੇ ਬਹੱਤਰ ਸੌ ਘੰਟਾ ਹੋ ਗਿਆ। ਪਹਿਲਾਂ ਜਦੋਂ ਇਹਦੇ ਪੰਪ ਪੰਪ ਸਾਰੇ ਆ ਆ ਇੱਕ ਵਾਰ ਬਦਲਤੇ ਸੀ, ਕੰਪਨੀ ਚੋਂ ਲਿਆ ਕੇ ਲਾਤੇ ਸੀ, ਫਿਰ ਇਹਨਾਂ ਤੇ ਰੰਗ ਜਿਹਾ ਮਾਰਤਾ ਸੀ ਆਪਾਂ। ਇਹ ਟਰੈਕਟਰ ਦੀ ਨਾ ਟੌਰ ਹੀ ਵੱਖਰੀ ਆ ਇਹਦੀ, ਇਹਦੀ ਜਿੰਨੀ ਟੌਰ ਨਹੀਂ ਕਿਸੇ ਟਰੈਕਟਰ ਦੀ ਵੀ ਬਣਦੀ। ਆਹ ਰੰਗ ਦੀ, ਕਾਲੇ ਰੰਗ ਦੀ ਤੇ ਇਹ ਰੰਗ ਦੀ ਤੇ ਆਹ ਸ਼ੋਅ ਦੀ। ਪਤਾ ਨਹੀਂ ਕੀ ਗੱਲ ਆ, ਜੌਂਡੀਅਰ ਵਾਲਿਆਂ ਨੇ ਚੇਂਜ ਕਿਉਂ ਕਰਤਾ। ਆਹ ਦੇਖ ਟਰੈਕਟਰ ਕਿੰਨਾ ਸੋਹਣਾ ਲੱਗਦਾ, ਇਹ ਆਪਣਾ ਦੋ ਹਜ਼ਾਰ ਸੱਤ ਮਾਡਲ ਆ। ਦੇਖ ਲਓ ਕਿੱਡਾ ਟੌਰੀ ਟਰੈਕਟਰ ਲੱਗਦਾ ਖੜਾ, ਜੱਚਦਾ ਨਾ ਪੂਰਾ।
ਟਾਇਰਾਂ ਨਾਲ ਹੋਰ ਸੋਹਣਾ ਲੱਗਣ ਲੱਗ ਗਿਆ ਜਿੱਦਣ ਦੇ ਟਾਇਰ ਪਾਏ ਆ, ਐ ਨਵਾਂ ਨਵਾਂ ਲੱਗਣ ਲੱਗ ਗਿਆ। ਹਜੇ ਤਾਂ ਚਲੋ ਪਾਲਿਸ਼ ਪੂਲਿਸ਼ ਨਹੀਂ ਮਾਰੀ, ਇੰਜਣ ਤੇ ਥੋੜ੍ਹਾ ਜਿਹਾ ਰੰਗ ਡਾਊਨ ਦੀਂਦਾ, ਤੇ ਜਦੋਂ ਕਰਤਾ ਤਾਂ ਫਿਰ ਤਾਂ ਕਿੰਨਾ ਟੌਰੀ ਲੱਗਣ ਲੱਗ ਜਾਂਦਾ ਟਰੈਕਟਰ। ਇਹਦਾ ਮੈਂ ਤੁਹਾਨੂੰ ਦੱਸਦਾ ਸੀਗਾ ਕਿ ਜਿਹੜਾ ਹੈਗਾ ਨਾ ਜਿਹੜਾ ਇਹਦਾ, ਤੇ ਜਦੋਂ ਨਾ ਮੈਂ ਇਹ ਟਰੈਕਟਰ ਲਿਆ ਸੀ ਨਾ, ਬੜਾ ਵੀ ਅੱਕੇ ਹਨਾ, ਕਿਉਂਕਿ ਲੈਫਟ ਨਹੀਂ ਸੀ ਕੰਟਰੋਲ ਕਰਦਾ। ਜਦੋਂ ਇਹ ਟਰੈਕਟਰ ਲਿਆ ਮੈਨੂੰ ਲੱਗਾ, ਡੈਡੀ ਮੈਨੂੰ ਗਾਲਾਂ ਕੱਢੇ ਕਿ ਤੂੰ ਤੇਰਾ ਹੀ ਰੌਲਾ ਸੀ, ਜੌਂਡੀਅਰ ਲੈਣਾ ਜੌਂਡੀਅਰ ਲੈਣਾ, ਇਹ ਤਾਂ ਸਾਲਾ ਲੈਫਟ ਨਹੀਂ ਕੰਟਰੋਲ ਕਰਦਾ, ਫਲਾਨਾ ਧਮਕਾ ਹਨਾ। ਇਹ ਦੋ ਹਜ਼ਾਰ ਅੱਠ ਦੀ ਗੱਲ ਆ। ਤੇ ਮੇਰਾ ਵੀ ਯਾਰ, ਕਿਉਂਕਿ ਜਿੱਥੇ ਹਲ ਜਾਇਆ ਕਰਨ ਥੱਲੇ ਬਹਿ ਜਾ ਕਰੇ, ਕਦੀ ਹਲ ਉੱਤੇ ਚੱਕ ਲਿਆ ਕਰੇ, ਟੈਕੇ ਨਹੀਂ ਸੀ ਚਲਾਉਂਦਾ ਲੈਫਟ ਹਨਾ, ਕਿ ਉਹ ਵੱਡੇ ਲਈ ਕੰਟਰੋਲ ਨਹੀਂ ਸੀ ਕਰਦਾ ਲੈਫਟ ਦਾ। ਫੇਰ ਅੱਕ ਉੱਕ ਕੇ ਫੋਰਮੈਨ ਨੂੰ, ਅਵਤਾਰ ਫੋਰਮੈਨ ਆ ਸਾਡੇ, ਉਹ ਬਾਈ ਨੂੰ, ਫੋਰਮੈਨ ਸਾਹਿਬ ਨੂੰ ਫੋਨ ਕਰਿਆ ਵੀ ਫੋਰਮੈਨ ਜੀ ਵੀ ਮਾੜਾ ਜਿਹਾ ਵੀ ਸਰਵਿਸ ਜੀ ਕਰਨਾ ਹੈ, ਇਹ ਦਿਖਾਉਣਾ ਸੀ। ਤੇ ਡੈਡੀ ਮੈਨੂੰ ਗਾਲਾਂ ਕੱਢੇ ਵੀ ਡੈਡੀ ਕਹਿੰਦਾ, ਡੈਡੀ ਨੇ ਵੀ ਚਲਾ ਕੇ ਦੇਖਿਆ ਨਾ, ਵੀ ਚਾਅ ਤਾਂ ਹੁੰਦਾ ਹੀ ਆ ਨਵੇਂ ਟਰੈਕਟਰ ਦਾ ਵੀ ਹਾਂ ਚਲਾ ਕੇ ਦੇਖੇ। ਡੈਡੀ ਨੇ ਵੀ ਉਦੋਂ ਚਲਾ ਕੇ ਦੇਖਿਆ ਵੀ ਟਰੈਕਟਰ ਚਲਾਉਣਾ ਹਨਾ, ਵੀ ਚਲਾ ਕੇ ਦੇਖਿਆ ਤਾਂ ਡੈਡੀ ਦੇ ਹੱਥ ਨਾ ਲੱਗੇ। ਚਲ ਮੈਂ ਚਲਾਈ ਚਲੂਈ ਜਾਂਦਾ ਸੀ ਉਵੇਂ ਹੀ ਹਨਾ। ਤੇ ਚਲੋ ਜੀ, ਅਖੀਰਲੀਆਂ ਗੱਡੀਆਂ ਭਰ ਕੇ ਚੱਲੀਆਂ ਸੀਜ਼ਨ ਦੀਆਂ। ਤੇ ਬਾਕੀ ਨਾ ਜਦੋਂ ਮੈਂ ਤਾਂ ਚਲਾਈ ਜਾਂਦਾ ਸੀ, ਕਿਉਂਕਿ ਮੈਂ ਕਹਿਣ ਜੋਗਾ ਹੈ ਨਹੀਂ ਸੀ ਵੀ ਟਰੈਕਟਰ ਵਧੀਆ ਨਹੀਂ ਚੱਲਦਾ। ਤੇ ਉਦੋਂ ਤੇਰਾਂ ਹਲ ਬਣਵਾਏ ਸੀ ਹਨਾ, ਤੇਰਾਂ ਹਲ ਬਣਵਾਏ ਉਹਦੇ ਸਪਰਿੰਗਾਂ ਵਾਲੇ, ਘੋੜੀ ਘੂੜੀ ਉੱਚੀ ਕਰਵਾ ਕੇ ਬਣਵਾ ਬਣਵਾਏ ਸੀਗੇ। ਤੇ ਹਨਾ ਮੈਂ ਬੜਾ ਪਰੇਸ਼ਾਨ, ਮਨ ਵੀ ਡੈਡੀ ਕਹਿੰਦਾ ਵੇਚ ਦੇਣਾ ਇਹਨੂੰ ਟਰੈਕਟਰ ਨੂੰ, ਆਪਾਂ ਨਹੀਂ ਰੱਖਣਾ ਹਨਾ। ਮਨ ਬੜਾ ਦੁਖੀ ਵੀ ਲੈ ਯਾਰ ਵੀ ਮਸਾਂ ਟਰੈਕਟਰ ਲਿਆ ਸੀਗਾ ਵੀ ਵੇਚ ਦੇਣਾ, ਫੇਰ ਮਹਿੰਦਰਿਆਂ ਤੇ ਹੀ ਆ ਜਾਣਾ ਹਨਾ। ਤੇ ਚਲੋ ਫੋਰਮੈਨ ਸਾਹਿਬ ਨੂੰ ਫੋਨ ਕਰਿਆ, ਫੋਰਮੈਨ ਸਾਹਿਬ ਆਏ ਹਨਾ, ਤੇ ਉਹਨਾਂ ਨੇ ਦੇਖਿਆ ਦੁਖਿਆ, ਸਰਵਿਸ ਸੁਰਵਿਸ ਕਰੀ ਹਨਾ, ਮੁਗਲਾਇਆ ਮੁਗਲ ਪਾਣੀ ਬਦਲਾਇਆ, ਆਪ ਤੇ ਮਤਲਬ ਦਾ ਸਾਰਾ ਕੁਝ ਕਰਵਾਇਆ ਕੰਮ। ਇਹਦੇ ਨਾਲ ਇੱਥੇ ਪੈਨ ਡਿੱਗੀ ਹੋਈ ਆਹ ਜਗ੍ਹਾ 'ਚ, ਆਹ ਤੁਸੀਂ ਦੇਖਦੇ ਹੋ ਨਾ, ਆਹ ਜਗ੍ਹਾ ਦੇ ਵਿੱਚ ਉਹ ਕਿਤੇ ਉਹਨਾਂ ਨੇ ਪੈਨ ਰੱਖੀ ਹੋਣੀ ਆ ਪਾਉਣ ਨੂੰ, ਇੱਥੇ ਪੈਨ ਡਿੱਗੀ ਹੋਈ। ਇਹ ਤੁਸੀਂ ਵੀ ਕੋਈ ਵੀ ਵੀਰ ਦੇਖ ਲਿਓ, ਜੇ ਕਿਸੇ ਦਾ ਵੀਰ ਦਾ ਟਰੈਕਟਰ ਕੰਟਰੋਲ ਨਹੀਂ ਕਰਦਾ ਲੈਫਟ, ਇਹਦੇ ਵਿੱਚ ਨਾ ਕੁਛ ਡਿੱਗਿਆ ਹੋਵੇ, ਕੋਈ ਨਾਟ ਕੋਈ ਪੈਨ, ਆਪਾਂ ਇੱਥੇ ਪੈਨ ਪੁੰਨ ਰੱਖਦੇ ਨਾ, ਉਹ ਵਿੱਚ ਡਿੱਗ ਪੈਂਦਾ ਤੇ ਉਹ ਥੱਲੇ ਲੱਗ ਜਾਂਦਾ ਜਿੱਥੋਂ ਇਹਨੇ ਕੰਟਰੋਲ ਕਰਨਾ। ਤੇ ਜਦੋਂ ਪੈਨ ਕੱਢੀ ਤੇ ਆ ਇਹਨੂੰ ਪੈਨ ਨੂੰ ਇਹਨੂੰ ਪਾਇਆ ਥੱਲੇ, ਥੱਲੇ ਪਾ ਕੇ ਜਦੋਂ ਇਹ 'ਚ ਉਹ ਪਾਇਆ ਟਾਪ ਰਾੜ, ਰਾੜ ਨਾਲ ਐਂ ਦੱਬਿਆ, ਲੈਫਟ ਟਰੈਕਟਰ ਜਦੀ ਕੰਟਰੋਲ ਕਰੇ ਲੈਫਟ। ਤੇ ਉਦੋਂ ਬਾਅਦ ਤਾਂ ਬਸ ਕਦੇ ਵਿਚਾਰੇ ਨੇ ਕਦੇ ਵੀ ਐਂ ਥੋੜ੍ਹੀ ਆ ਵੀ ਕਦੇ ਆਪਦੇ ਉੱਤੇ ਰੁਪਈਏ ਲਵਾਏ ਹੋਣਗੇ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀਰੇ ਵੀ ਕਦੇ ਟਾਇਰਾਂ ਤੋਂ ਬਿਨਾਂ ਤੇ ਸਰਵਿਸ ਤੋਂ ਬਿਨਾਂ ਕਦੇ ਇਹਨੇ ਆਪਦੇ ਤੇ ਖਰਚਾ ਕਰਵਾਇਆ। ਇੰਨਾ ਕਰਮ ਵਾਲਾ ਲੋਹਾ ਨਿਕਲਿਆ, ਬਹੁਤ ਚਲਾਇਆ ਮੈਂ, ਬਹੁਤ ਚਲਾਇਆ।
ਇਕੱਲੇ ਟਰੈਕਟਰ ਨਾਲ ਕਿੰਨਾ ਕਿੰਨਾ ਕੱਦੂ ਕਰ ਦਿੰਦਾ ਸੀ ਰੋਜ਼ ਦਾ, ਬਾਰਾਂ ਬਾਰਾਂ ਤੇਰਾਂ ਤੇਰਾਂ ਕਿੱਲੇ ਕੱਦੂ ਕਰਨਾ, ਫੋੜੇ ਹੋ ਜਾਂਦੇ ਸੀ ਬੈਠਿਆਂ ਬੈਠਿਆਂ ਤੇ, ਹਨਾ। ਸਰਾਣਾ ਰੱਖ ਕੇ ਵੀ ਬੈਠਦਾ ਰਿਹਾ ਕਿ ਇੰਨਾ ਟਰੈਕਟਰ ਚਲਾਉਂਦਾ ਸੀ ਇਹ ਬਹੁਤ ਜ਼ਿਆਦਾ। ਇਹ ਟਰੈਕਟਰ ਬਹੁਤ ਚਲਾਇਆ ਮੈਂ, ਇਹ ਚਲਾਇਆ, ਸਵਰਾਜ ਬਹੁਤ ਚਲਾਇਆ, ਅੱਠ ਸੌ ਪਚਵੰਜਾ ਟਰੈਕਟਰ ਬਹੁਤ ਜ਼ਿਆਦਾ, ਜਿਹੜਾ ਹੱਦੋਂ ਪਰੇ ਬਹੁਤ ਜ਼ਿਆਦਾ ਚਲਾਇਆ। ਤੇ ਮੈਂ ਤੇ ਅੱਠ ਸੌ ਪਚਵੰਜਾ ਮੇਰੇ ਕੋਲੇ ਹੁੰਦਾ ਸੀ, ਤਾਇਆ ਜੀ ਕੋਲੇ ਹੁੰਦਾ ਸੀਗਾ ਪੰਜ ਸੌ ਪਝੱਤਰ। ਫਿਰ ਮੈਂ ਇਹ ਲੈ ਲਿਆ, ਪਰ ਤਾਇਆ ਤਾਇਆ ਕੋਲੇ ਪੰਜ ਸੌ ਪਝੱਤਰ ਹੀ ਰੱਖਦੇ ਆ, ਸਵਰਾਜ ਦੂਜੇ। ਮੈਂ ਤਾਂ ਮੈਂ ਟਰੈਕਟਰ ਨੂੰ ਤਾਂ ਇਹਨੂੰ ਘਰੇ ਰਹਿ ਲੈ ਕੇ ਜਾਂਦਾ ਹੁੰਦਾ ਸੀ ਰੋਜ਼, ਕੰਮ ਕਰਨਾ, ਕੰਮ ਕਰਕੇ ਪਾਲਸ਼ ਮਾਰੀ ਹੋਣੀ ਐਨ ਪੂਰੀ, ਪਾਲਸ਼ ਮਾਰ ਕੇ ਘਰੇ ਲੈ ਕੇ ਜਾਣਾ। ਸ਼ੌਂਕ ਕੋਈ ਨਹੀਂ ਸੀਗਾ, ਬਸ ਐਂ ਹੁਣ ਸ਼ੌਂਕ ਸੀਗਾ ਵੀ ਟਰੈਕਟਰ ਸਾਫ਼ ਰਹਿਣ। ਜਿਵੇਂ ਹੁਣ ਵੀ ਮੇਰਾ ਉਹੀ ਸ਼ੌਂਕ ਹੁੰਦਾ ਵੀ ਟਰੈਕਟਰ ਕੋਈ ਵੀ ਲਿਬੜਿਆ ਨਾ ਰਵੇ, ਸਾਰੇ ਟਰੈਕਟਰ ਸਾਫ਼ ਰਹਿਣ। ਮੈਨੂੰ ਬੁਰੇ ਲੱਗਦੇ ਆ ਜਦੋਂ ਲਿਬੜੇ ਹੋਏ ਟਰੈਕਟਰਾਂ ਤੇ ਬਹਿੰਦੇ ਆ ਨਾ, ਬਿਨਾਂ ਕੱਪੜੇ ਮਾਰੇ ਤੋਂ ਬਹਿੰਦੇ ਆ, ਉਹ ਚੀਜ਼ਾਂ ਮੈਨੂੰ ਦੇਖ ਕੇ ਬੁਰੀਆਂ ਲੱਗਦੀਆਂ ਬਸ। ਵੀ ਟਰੈਕਟਰ ਯਾਰ ਬੰਦਾ ਦੂਰਲਾ ਬੰਦਾ ਕਵੇ, ਬੰਦਾ ਆਪ ਚਾਹੇ ਉੱਤੇ ਲਿਬੜਿਆ ਬੈਠਾ ਹੋਵੇ ਪਰ ਟਰੈਕਟਰ ਨਾ ਲਿਬੜਿਆ ਹੋਵੇ, ਆਪਣੀ ਆਹ ਗੱਲ ਆ, ਹਨਾ। ਤੇ ਇਹ ਸ਼ੌਂਕ ਆ ਆਪਣਾ ਵੀ ਟਰੈਕਟਰ ਨਾ ਲਿਬੜਿਆ ਹੋਵੇ ਬਸ, ਜਿਹਨੇ ਆਪਾਂ ਨੂੰ ਕਮਾਈ ਕਰਕੇ ਦੇਣੀ ਆ ਉਹ ਚੀਜ਼ ਨਾ ਲਿਬੜੀ ਹੋਵੇ ਬਸ, ਉਹ ਚੀਜ਼ ਐਨ ਚਕਾਚਕ ਹੋਵੇ, ਹਨਾ। ਤੇ ਬਸ ਇਦਾਂ ਹੀ ਸੀਗਾ ਵੀ ਇਹ ਟਰੈਕਟਰ ਦੀ ਕਹਾਣੀ ਆ ਜਿਹੜੀ ਵੀ ਉਦੋਂ ਬਾਅਦ ਤਾਂ ਇਹਨੇ ਚੱਲ ਸੋ ਚੱਲ ਹੀ ਆ ਵਿਚਾਰੇ ਨੇ। ਆਹ ਡਿਸਟਰੀਬਿਊਟਰ ਆਪਾਂ ਲਵਾ ਲਿਆ ਸੀਗਾ, ਫਿਰ ਜਦ ਇਹਦੇ ਤੇ ਲੇਜ਼ਰ ਕਰਾ ਚੱਲੀ ਜਾਂਦਾ ਡਿਸਟਰੀਬਿਊਟਰ ਲਵਾਏ ਤੋਂ ਬਾਅਦ। ਤੇ ਇਹਦੇ ਤਾਂ ਕਹਾਣੀ ਵੱਖਰੀ ਆ। ਇਹ ਟਰੈਕਟਰ ਦਾ ਆਪਣਾ ਪੰਪ ਵੀ ਓਰੀਜਨਲ ਆ। ਆਹ ਮੋਹਰਾਂ ਮੋਹਰਾਂ ਦੇ ਲਓ, ਨਾਲ ਦੀਆਂ ਲੱਗੀਆਂ ਹੋਈਆਂ ਇਹਦੀਆਂ ਉਦੋਂ ਦੀ, ਕੋਈ ਵੀ ਚੇਂਜ ਨਹੀਂ ਕਰਦਾ ਕੁਛ ਵੀ। ਤੇ ਬਾਈ ਹੁਣੀ ਕਹਿੰਦੇ, ਮੈਂ ਕਿਹਾ ਕੰਬਾਈਨ ਕੱਲ੍ਹ ਨੂੰ ਲੈ ਕੇ ਜਾਵਾਂਗੇ, ਨਾਲੇ ਇੱਕ ਦੋ ਕੰਮ ਜਿਹਾ ਲਾਈਟਾਂ ਲੂਟਾਂ ਲੁੱਟ ਕਰਾਉਣੀਆਂ ਕਰਵਾ ਕੇ ਫੇਰ ਲੈ ਕੇ ਜਾਣਗੇ ਬਾਈ ਹੁਣੀ ਕੰਬਾਈਨ। ਤੇ ਤੁਹਾਨੂੰ ਮੀਟਰ 'ਚ ਵੀ ਦਿਖਾ ਦਿੰਦਾ, ਬਹੱਤਰ ਸੌ ਸਤਾਨਵੇਂ ਘੰਟੇ ਚੱਲ ਗਿਆ ਦੇ ਇਹ ਟਰੈਕਟਰ ਘੋੜਾ ਆਪਣਾ, ਬਹੁਤ ਚਲਾਈ ਹੈ ਇਹ ਬਾਅਦ ਇਹਦੀ। ਹੁਣ ਸਾਰੇ ਟਰੈਕਟਰ।